ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਦਿਨ ਹੈਗਾ ਹੈ ਜੀ ਸੈਚਰਡੇ ਦਾ, ਤੇ ਇੱਥੇ ਆਪਾਂ ਆਪਣੇ ਜਿਹੜੇ ਉੱਧਰੋਂ ਸਮਾਨ ਦੀ ਸੈਟਿੰਗ ਸੀ, ਕੱਢ ਕੇ ਸਮਾਨ ਦੀ ਸੈਟਿੰਗ ਕਰ ਲਈ ਸੀ ਵੀਰ ਤੇ ਸ਼ੁੱਕਰਵਾਰ ਦੇ ਵਿੱਚ ਵਿੱਚ, ਦੋਨਾਂ ਦਿਨਾਂ ਦੇ ਅੰਦਰ ਅੰਦਰ। ਉਸ ਦਿਨ ਮੈਂ ਕੋਈ ਵੀ ਵਲੌਗ ਨਹੀਂ ਸੀ ਸ਼ੂਟ ਕੀਤਾ, ਤੇ ਸੋ ਸੌਰੀ, ਕਿਉਂਕਿ ਟਾਈਮ ਨਹੀਂ ਸੀ ਹੈਗਾ ਮੇਰੇ ਕੋਲ, ਇਸ ਕਰਕੇ ਮੇਰੇ ਕੋਲੋਂ ਕੋਈ ਵੀ ਵਲੌਗ ਸ਼ੂਟ ਨਹੀਂ ਹੋਇਆ। ਤੇ ਚੱਕ ਧਰ ਤਾਂ ਮਸਾਂ ਦੋਵਾਂ ਦਿਨਾਂ ਦੇ ਵਿੱਚ ਹੀ, ਹੱਲੇ ਵੀ ਬਹੁਤ ਖਲਾਰਾ ਪਿਆ ਹੋਇਆ ਵਾ। ਤੇ ਜਿਹੜੇ ਆਪਣੇ ਕਿਚਨ ਦੇ ਭਾਂਡੇ ਸੀ, ਉੱਪਰ ਵਾਧੇ ਦੇ ਵੀ ਪਏ ਸੀ, ਉਹ ਵੀ ਆਪਾਂ ਮਤਲਬ ਕੱਲ੍ਹ ਹੀ ਵਾਸ਼ ਕਰਕੇ ਰੱਖੇ ਹੋਏ ਸੀ, ਕਿਉਂਕਿ ਬਹੁਤ ਜ਼ਿਆਦਾ ਘੱਟਾ ਮਿੱਟੀ ਜੰਮਿਆ ਹੋਇਆ ਸੀ, ਸਾਫ਼ ਤਾਂ ਕਰਨੇ ਪੈਣੇ ਸੀ ਇੱਕ ਵਾਰੀ। ਤੇ ਕੱਪੜਿਆਂ ਦਾ ਵੀ ਜਿਹੜਾ ਮਤਲਬ ਧੋਣ ਵਾਲੇ ਸੀ, ਉਹ ਧੋਣ ਵਾਲੇ ਹਲੇ ਪਏ ਆ, ਉਹ ਹਲੇ ਧੋਤੇ ਨਹੀਂ ਹੈਗੇ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਪਿਆ ਸੀ। ਤੇ ਜਿਹੜੇ ਆਪਣੇ ਬੈੱਡ ਸੀ, ਉਹ ਤਾਂ ਬੈੱਡ ਆਪਾਂ ਕਿਚਨ ਦੇ ਵਿੱਚ ਰੱਖ ਲਏ, ਕਿਚਨ ਦਾ ਸਮਾਨ ਰੱਖਣ ਵਾਸਤੇ ਆ, ਦੇਖ ਹੀ ਸਕਦੇ ਹੋ ਤੁਸੀਂ। ਤੇ ਉੱਧਰ ਵੀ ਆਪਣੇ ਬਰਾਂਡੇ ਦੇ ਵਿੱਚ ਵੀ ਸਮਾਨ ਮਤਲਬ ਥੋੜ੍ਹਾ ਹੀ ਆਇਆ ਵਾ, ਜ਼ਿਆਦਾ ਨਹੀਂ ਆਇਆ। ਤੇ ਜਿਹੜੀਆਂ ਟੀਨਾਂ ਪਾਈਆਂ ਸੀ, ਉਹਦੇ ਥੱਲੇ ਆਪਾਂ ਕਿਚਨ ਦਾ ਸਮਾਨ ਰੱਖ ਲਿਆ, ਇੱਧਰਲੀ ਸਾਈਡ ਰਹਿ ਜਾਊਗਾ। ਹਾਲੇ ਨਾ ਵਿੱਚ ਜਿਹੜੀ ਤਰਪਾਲ ਪਾਉਣੀ ਆ, ਉਹ ਮਤਲਬ ਲਾਈ ਸੀ ਸਮਾਨ ਦਾ ਕਰਕੇ ਸੈਟਿੰਗ ਵਗੈਰਾ ਹਾਲੇ ਵੀ ਨਹੀਂ ਸੈੱਟ ਹੋਈ। ਮੈਂ ਹਾਲੇ ਚੇਂਜ ਬਹੁਤ ਕੁਝ ਕਰਨਾ ਵਾ, ਬਟ ਇੰਨਾ ਕਿ ਮਾੜਾ ਮੋਟਾ ਚਲੋ ਰੋਟੀ ਪਾਣੀ ਤਾਂ ਰਾਤ ਦਾ ਵੀ ਹੋਇਆ ਸੀ, ਪਰਸੋਂ ਰਾਤੀ ਵੀ ਕੀਤਾ ਸੀ। ਦੋ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਰੋਟੀ ਪਾਣੀ ਕਰਦਿਆਂ, ਪਰ ਸੈਟਿੰਗ ਉਸ ਤਰ੍ਹਾਂ ਦੀ ਨਹੀਂ ਹੁੰਦੀ। ਹਾਲੇ ਹੱਥ ਹੀ ਨਹੀਂ ਮਤਲਬ ਚੱਲਣ ਹੀ ਨਹੀਂ ਦਿਆ, ਜਿਵੇਂ ਨਾ ਮਤਲਬ ਆਪਾਂ ਕੰਮ ਧੰਦਾ ਕਰਦੇ ਹਾਂ ਤੇ ਹੱਥ ਚੱਲਦਾ ਰਹਿੰਦਾ, ਜਿਵੇਂ ਉਹ ਉਸ ਕਿਚਨ ਦੇ ਵਿੱਚ ਚੱਲਦਾ ਸੀ, ਇੱਥੇ ਕੁਝ ਸੈੱਟ ਜਿਹਾ ਹੀ ਨਹੀਂ ਆਉਣ ਦਿਆ। ਬਸ ਕਦੀ ਉੱਥੇ 'ਚ ਰੱਖ, ਕਦੀ ਉੱਥੇ ਰੱਖ, ਇਹੀ ਕੁਝ ਚੱਲੀ ਜਾਂਦੇ। ਹਾਲੇ ਕੋਈ ਸਮਾਨ ਦੀ ਸੈਟਿੰਗ ਵਗੈਰਾ ਨਹੀਂ ਹੈਗੀ। ਤੇ ਕੱਪੜਿਆਂ ਦੀ ਮਾੜੀ ਮੋਟੀ ਕੀਤੀ ਆ, ਬਟ ਉਹ ਚੰਗੀ ਤਰ੍ਹਾਂ ਨਹੀਂ ਹੋਈ, ਮਤਲਬ ਥੋੜ੍ਹੀ ਬਹੁਤੀ ਹੋਈ ਆ, ਜ਼ਿਆਦਾ ਨਹੀਂ ਹੋਈ। ਹਾਲੇ ਸੈਟਿੰਗ ਬਹੁਤ ਕੁਝ ਕਰਨ ਵਾਲਾ ਪਿਆ ਵਾ, ਕੱਪੜਿਆਂ ਦੀ ਚੈੱਕ ਤਰ ਕਰਨ ਵਾਲੀ ਆ, ਕਿਚਨ ਦੇ ਸਮਾਨ ਦੀ ਮਤਲਬ ਸੈਟਿੰਗ ਕਰਨ ਵਾਲੀ ਆ, ਬਹੁਤ ਖਲਾਰਾ ਪਿਆ ਹਾਲੇ ਤਾਂ। ਆ ਸਵੇਰੇ ਸਵੇਰ ਦਾ ਟਾਈਮ ਹੀ ਸਫਾਈਆਂ ਨਹੀਂ ਸੀ ਮੈਂ ਕਰਨ ਕਿ ਚਲੋ ਮਾੜਾ ਮੋਟਾ ਹੋ ਜੇ ਸਫਾਈਆਂ, ਕਿਉਂਕਿ ਅੱਜ ਮਿਸਤਰੀਆਂ ਨੇ ਵੀ ਆਉਣਾ ਸੀ, ਥੋੜ੍ਹਾ ਬਹੁਤਾ ਕੰਮ ਰਹਿ ਗਿਆ। ਵੀਰ ਤੇ ਸ਼ੁੱਕਰਵਾਰ ਉਹ ਨਹੀਂ ਸੀ ਆਏ, ਤੇ ਇੰਨੇ ਨਾਲ ਸਾਡਾ ਸਮਾਨ ਮਤਲਬ ਸਾਰਾ ਰੱਖਿਆ ਗਿਆ ਸੀ, ਧੋ ਬਣਾ ਕੇ ਅਸੀਂ ਰੱਖਿਆ ਸੀ। ਤੇ ਇੱਥੇ ਬਹੁਤ ਜ਼ਿਆਦਾ ਮਿੱਟੀ ਆ, ਥੱਲੋਂ ਥਾਂ ਵੀ ਪੁੱਟਿਆ ਵਾ, ਕਿਉਂਕਿ ਤੁਹਾਨੂੰ ਪਤਾ ਇੱਥੇ ਪਹਿਲਾਂ ਇੱਟਾਂ ਰੱਖੀਆਂ ਹੋਈਆਂ ਸੀ, ਟੀਨਾਂ ਸੀ, ਜਿਹੜੀਆਂ ਮੈਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੀ ਰਹੀ ਹਾਂ। ਜਿਹੜੇ ਮੇਰੇ ਪਹਿਲਾਂ ਦੇ ਭੈਣ ਭਰਾ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਤਾਂ ਪਤਾ ਹੀ ਆ।
ਹੁਣ ਤਾਂ ਬਸ ਹੌਲੀ ਹੌਲੀ ਆਪਣੇ ਸਮਾਨ ਦੀ ਸੈਟਿੰਗ ਹੋਊਗੀ ਤਾਂ ਫਿਰ ਆਪਣਾ ਰੋਟੀ ਪਾਣੀ ਦਾ ਜਿਹੜਾ ਸਿਸਟਮ ਹੈ ਚੰਗੀ ਤਰ੍ਹਾਂ ਚੱਲੂਗਾ, ਕਿਉਂਕਿ ਇੱਕ ਜਗ੍ਹਾ ਤੋਂ ਉੱਠ ਕੇ ਨਵੀਂ ਜਗ੍ਹਾ 'ਤੇ ਆਪਣਾ ਜਿਹੜਾ ਸਮਾਨ ਰੱਖਣਾ, ਚੱਕ ਧਰ ਕਰਨੀ, ਸਾਰੀ ਸੈਟਿੰਗ ਵਗੈਰਾ ਕਰਨੀ ਬਹੁਤ ਹੀ ਜ਼ਿਆਦਾ ਔਖੀ ਹੋ ਜਾਂਦੀ ਆ। ਮੈਨੂੰ ਪੁੱਛ ਕੇ ਦੇਖੋ ਕਿੰਨਾ ਮੰਦਾ ਹਾਲ ਹੋਇਆ ਦੋਵਾਂ ਦਿਨਾਂ ਦੇ ਅੰਦਰ ਅੰਦਰ। ਮਤਲਬ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਾਰਾ ਸਮਾਨ ਕੱਢਿਆ, ਰੱਖਿਆ, ਬਟ ਕਿਚਨ ਦਾ ਤਾਂ ਮੈਨੂੰ ਹੀ ਰੱਖਣਾ ਪੈਣਾ ਸੀ। ਇੰਨਾ ਹੀ ਕਿ ਮੰਮੀ ਨੇ ਚੱਲ ਨਾਲ ਤਵਾ ਤਵੂ ਦਿੱਤਾ ਅਤੇ ਸਰਦਾਰ ਜੀ ਉਹਨਾਂ ਨੇ ਜਿਹੜਾ ਪੇਟੀਆਂ ਵਗੈਰਾ ਦਾ ਸਮਾਨ ਸੀ ਉਹ ਉਹਨਾਂ ਨੇ ਹੀ ਕੱਢਿਆ ਵਾ। ਮੇਰੇ ਤੋਂ ਤਾਂ ਮਸਾਂ ਰੋਟੀ ਪਾਣੀ ਹੋਇਆ ਸੀ, ਇਸ ਕਰਕੇ ਮੈਂ ਵੀਡੀਓ ਵੀ ਜ਼ਿਆਦਾ ਸ਼ੂਟ ਨਹੀਂ ਕੀਤੀ। ਅਤੇ ਆਪਣੇ ਇੱਥੇ ਸਾਰੀ ਸਫਾਈ ਹੋ ਗਈ ਸੀ ਅਤੇ ਆਹ ਸ਼ਾਮਾਂ ਦੀ ਵੀਡੀਓ ਆ। ਦੁਪਹਿਰੇ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਰੋਟੀ ਪਾਣੀ ਕਰਦਿਆਂ ਦੀ, ਕਿਉਂਕਿ ਥਕਾਵਟ ਇੰਨੀ ਹੋਈ ਸੀ ਨਾ ਦੋਵਾਂ ਦਿਨਾਂ ਦੇ ਅੰਦਰ, ਬਸ ਪੁੱਛੋ ਨਾ, ਬਹੁਤ ਮੰਦੇ ਹਾਲ ਸੀ। ਅਤੇ ਆਹ ਦੇਖੋ, ਇਹ ਜਿੱਦਣ ਸਮਾਨ ਕੱਢਿਆ ਸੀ ਨਾ ਵੀਰਵਾਰ, ਉੱਦਣ ਛੱਤ ਲਾ ਲਈ ਸੀ, ਸ਼ੁੱਕਰਵਾਰ ਕੰਧਾਂ ਢਾਹ ਲਈਆਂ ਸੀ ਅਤੇ ਅੱਜ ਸ਼ਨੀਵਾਰ ਆ ਅਤੇ ਮਤਲਬ ਥੋੜ੍ਹਾ ਬਹੁਤਾ ਹਾਲੇ ਨੀਹਾਂ ਨੂੰਹਾਂ ਪੱਟਣ ਦੇ ਆ, ਕੰਧਾਂ ਢਾਉਣ ਦੇ ਆ। ਪਾਸੇ ਵਾਲੀਆਂ ਤਾਂ ਬਾਅਦ 'ਚ ਹੀ ਢਾਵਾਂਗੇ, ਮਤਲਬ ਜਿੱਦਣ ਨੀਂਹ ਰੱਖਣੀ ਹੋਈ, ਕਿਉਂਕਿ ਫਿਰ ਆਂਢ ਗੁਆਂਢ ਨਾਲ ਔਖਾ ਹੋ ਜਾਂਦਾ ਵਾ ਅਤੇ ਫਿਰ ਕੰਮ ਜ਼ਿਆਦਾ ਔਖਾ ਕਿ ਜ਼ਿਆਦਾ ਵੀ ਖਿਲਾਰਾ ਪਾਇਆ ਚੰਗਾ ਨਹੀਂ ਲੱਗਦਾ। ਹਾਲੇ ਇੱਧਰੋਂ ਨੀਹਾਂ ਹੀ ਪੱਟਣ ਦੇ ਆ ਥੱਲੋਂ ਤੱਕ ਅਤੇ ਬਹੁਤ ਜ਼ਿਆਦਾ ਖਿਲਾਰਾ ਪਿਆ ਵਿਹੜੇ ਦੇ ਵਿੱਚ, ਦੇਖੋ ਕਿੰਨਾ ਗਾਹ ਮੱਚਿਆ ਪਿਆ ਵਾ। ਅਤੇ ਆਹ ਦੇਖ ਲਓ, ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ, ਬਟ ਸੌਰੀ ਮੈਂ ਦੋ ਦਿਨ ਵੀਡੀਓ ਨਹੀਂ ਬਣਾ ਸਕੀ, ਮੇਰੀ ਗਲਤੀ ਆ। ਅਤੇ ਚਲੋ ਕੋਈ ਨਾ, ਬਟ ਟਾਈਮ ਵੀ ਉਸ ਹਿਸਾਬ ਨਾਲ ਫਿਰ ਦੋਨਾਂ ਬੱਚਿਆਂ ਦੇ ਨਾਲ ਔਖਾ ਹੋ ਜਾਂਦਾ, ਰੋਟੀ ਪਾਣੀ ਦਾ, ਵਲੋਗਿੰਗ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਸਰਦਾਰ ਜੀ ਹੋਣੀ ਲੱਗੇ ਰਹੇ ਰਾਤ ਤੱਕ, ਦੁਪਹਿਰੇ ਵੀ ਲੱਗੇ ਰਹੇ, ਸ਼ਾਮੀ ਵੀ ਲੱਗੇ ਰਹੇ ਅਤੇ ਹੁਣ ਵੀ ਇਹਨਾਂ ਨੂੰ ਤਾਂ ਇਹ ਆ ਕਿ ਬਸ ਜਲਦੀ ਜਲਦੀ ਮਤਲਬ ਇੱਧਰੋਂ ਖਿਲਾਰਾ ਚੱਕਿਆ ਗਿਆ, ਫਿਰ ਤਾਂ ਨੀਹਾਂ ਰੱਖਣੀਆਂ ਬਹੁਤ ਸੌਖੀਆਂ ਹੋ ਜਾਣੀਆਂ। ਹਾਲੇ ਉਹ ਢਾਰਾ ਚੱਕਣ ਵਾਲਾ ਜਿਹੜਾ ਆਪਾਂ ਉੱਧਰ ਪਾਇਆ ਸੀ ਮੱਝਾਂ ਵਾਸਤੇ, ਉਹ ਵੀ ਖਿਲਾਰਾ ਮੱਚਿਆ ਪਿਆ, ਉਹ ਵੀ ਹੁਣ ਦੇਖੋ ਕਿੱਦਣ ਚੱਕਦੇ ਆ। ਅਤੇ ਇੱਥੇ ਸਾਰਾ ਵਿਹੜਾ ਭਰਿਆ ਪਿਆ, ਕੁਝ ਨਾ ਪੁੱਛੋ। ਅਤੇ ਅੱਜ ਮੈਂ ਤੁਹਾਨੂੰ ਆਪਣੇ ਜਿਹੜਾ ਨਵਾਂ ਘਰ ਆ ਉਹਦਾ HOME TOUR ਕਰਵਾਉਂਗੀ, ਕਿਉਂਕਿ ਉਹ ਵੀ ਤਾਂ ਹੁਣ ਇੱਕ ਘਰ ਹੈ, ਇੱਕ ਕਮਰਾ ਛੱਡ ਕੇ ਗਏ ਸੀ ਅਤੇ ਉਹ ਵੀ ਮਤਲਬ ਆਪਣਾ ਘਰ ਹੀ ਹੋ ਗਿਆ। ਹੁਣ ਉੱਥੇ ਹੀ ਦੋ ਮਹੀਨੇ ਮਤਲਬ ਇੱਥੇ ਹੀ ਰਹਿਣਾ ਪੈਣਾ ਸਾਨੂੰ, ਦੋਆਂ ਦੋ ਤਿੰਨ ਮਹੀਨੇ ਲੱਗ ਜਾਣੇ ਆ ਇੱਧਰ ਘਰ ਬਣਦਿਆਂ ਬਣਦਿਆਂ, ਫਿਰ ਦੋ ਤਿੰਨ ਮਹੀਨੇ ਉੱਧਰ ਸੈਟਿੰਗ ਵਗੈਰਾ ਚੰਗੀ ਤਰ੍ਹਾਂ ਕਰਾਂਗੇ ਤਾਂ ਫਿਰ ਹੀ ਰਿਹਾ ਜਾਣਾ ਵਾ। ਅਤੇ ਚਲੋ ਉਹ ਵੀ ਮੈਂ ਤੁਹਾਨੂੰ ਸਾਰਾ ਮਤਲਬ ਰੂਮ ਵੀ ਦਿਖਾਊਂਗੀ, ਅੰਦਰੋਂ ਕਿਚਨ ਵੀ ਦਿਖਾਊਂਗੀ ਕਿੱਦਾਂ ਕਿੱਦਾਂ ਮੈਂ ਸੈਟਿੰਗ ਕੀਤੀ ਆ। ਅਤੇ ਆਹ ਵਿਹੜੇ ਦਾ ਹਾਲ ਵੀ <laughs> ਦੇਖ ਲਓ, ਛੋਟਾ ਜਿਹਾ ਵਿਹੜਾ ਵਾ ਅਤੇ ਕਿਤੇ ਮੰਜਾ ਡਾਹੁਣ ਨੂੰ ਥਾਂ ਨਹੀਂ ਹੈਗਾ, ਪਰ ਹੌਲੀ ਹੌਲੀ ਅਸੀਂ ਥਾਂ ਬਣਾਇਆ, ਗਾਡਰ, ਬਾਲੇ, ਟਾਈਲਾਂ, ਮਤਲਬ ਇਹੋ ਜਿਹੀਆਂ ਇੱਟਾਂ ਵਗੈਰਾ ਸਾਰੇ ਵਿਹੜੇ 'ਚ। ਤੁਹਾਨੂੰ ਪਤਾ ਜਦੋਂ ਕੰਮ ਹੋਵੇ ਖਿਲਾਰਾ ਤਾਂ ਪੈ ਹੀ ਜਾਂਦਾ ਵਾ, ਖਿਲਾਰੇ ਦੀ ਕਿਹੜੀ ਗੱਲ ਆ।
ਅਤੇ ਉੱਧਰ ਆਪਣੇ ਬਾਥਰੂਮਾਂ ਦਾ ਜਿਹੜਾ ਕੰਮ ਆ ਉਹ ਬਸ ਮਤਲਬ ਥੋੜ੍ਹਾ ਬਹੁਤਾ ਰਹਿ ਗਿਆ, ਜ਼ਿਆਦਾ ਨਹੀਂ ਰਹਿ ਗਿਆ। ਫਰਸ਼ਾਂ ਦਾ ਰਹਿ ਗਿਆ ਵਾ ਅਤੇ ਪਾਈਪਸ ਵਗੈਰਾ ਅੱਜ ਹੀ ਪਾਏ, ਜਿਹੜੇ ਨੀਚਲੇ ਪਾਉਂਦੇ ਹੁੰਦੇ ਆ ਉਹ ਅੱਜ ਹੀ ਪਾਏ ਸੀ ਅਤੇ ਫਰਸ਼ਾਂ ਦਾ ਰਹਿ ਗਿਆ, ਉਹ ਵੀ ਬਸ ਦੋਵਾਂ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਵਾ ਕੰਪਲੀਟ। ਅਤੇ ਤੁਹਾਨੂੰ ਮੈਂ ਇੱਧਰ ਸਾਰਾ ਕੁਝ ਦਿਖਾ ਦਿੰਦੀ। ਅਤੇ ਇਹ ਲੱਗੇ ਰਹੇ ਰਾਤ ਦੇ ਬਾਰਾਂ ਵਜੇ, ਮਤਲਬ ਸਾਨੂੰ ਦੋ ਤਿੰਨ ਦਿਨ ਹੋ ਗਏ ਆ, ਰਾਤ ਦੇ ਬਾਰਾਂ ਇੱਕ ਹੀ ਵੱਜ ਜਾਂਦੇ ਆ ਸੌਂਦਿਆਂ ਸੌਂਦਿਆਂ, ਬਹੁਤ ਮੰਦੇ ਹਾਲ ਹੋ ਜਾਂਦੇ ਆ। ਫਿਰ ਸਵੇਰੇ ਵੀ ਮਸਾਂ ਹੀ ਸੱਤ ਵਜੇ ਉੱਠੀਦਾ, ਕਿਉਂਕਿ ਅੱਠ ਵਜੇ ਮਿਸਤਰੀਆਂ ਨੇ ਆ ਜਾਣਾ ਹੁੰਦਾ, ਫਿਰ ਔਖਾ ਹੋ ਜਾਂਦਾ ਵਾ। ਇੰਨੇ ਟਾਈਮ ਨਾਲ ਵੀ ਉੱਠਿਆ ਨਹੀਂ ਜਾਂਦਾ, ਕਿਉਂਕਿ ਤੁਹਾਨੂੰ ਪਤਾ ਫਿਰ ਰਾਤ ਨੂੰ ਬਾਰਾਂ ਇੱਕ ਵਜੇ ਸੌਂਈਏ ਅਤੇ ਫਿਰ ਉੱਠਿਆ ਕਿੰਨੇ ਕੁ ਵਜੇ ਤੱਕ ਜਾਣਾ। ਬਾਰਾਂ ਇੱਕ ਇੱਦਾਂ ਹੀ ਵੱਜ ਜਾਂਦੇ ਸੀ ਕਿ ਇਹਨਾਂ ਵੱਲ ਵੇਂਹਦੇ ਰਹੀਦੇ ਕਦੋਂ ਇਹ ਫਰੀ ਹੋਣ, ਫਿਰ ਇਹਨਾਂ ਨੂੰ ਗਰਮਾ ਗਰਮ ਰੋਟੀ ਬਣਾ ਕੇ ਖਵਾਈਏ। ਬਸ ਇੱਥੇ ਇਹਨਾਂ ਦੀਆਂ ਸਲਾਹਾਂ ਚੱਲਣ ਦੀਆਂ ਸੀ। ਮੇਰੇ ਤੋਂ ਕੋਈ ਜ਼ਿਆਦਾ ਲੌਂਗ ਮਤਲਬ ਵਲੋਗ ਨਹੀਂ ਸ਼ੂਟ ਹੋਇਆ, ਕਿਉਂਕਿ ਫਿਰ ਔਖਾ ਹੋ ਜਾਂਦਾ, ਬਹੁਤ ਹੀ ਔਖਾ ਹੋ ਜਾਂਦਾ ਮੇਰੇ ਲਈ। ਅਤੇ ਇੱਕ ਤਾਂ ਹੈ ਮੈਂ ਇਕੱਲੀ ਜਾਣੀ ਆ, ਫਿਰ ਫੋਨ ਚੱਕ ਕੇ ਮਤਲਬ ਇੱਕ ਤਾਂ ਮਿਸਤਰੀਆਂ ਦੇ ਵਿੱਚ ਚੰਗੇ ਨਹੀਂ ਲੱਗੀਦਾ। ਬਸ ਰਾਤ ਨੂੰ ਮੈਂ ਥੋੜ੍ਹਾ ਜਿਹਾ ਹੀ ਸ਼ੂਟ ਕੀਤਾ, ਜ਼ਿਆਦਾ ਤਾਂ ਮੈਂ ਕਰ ਨਹੀਂ ਪਾਈ ਇੰਨਾ ਕੁ। ਸੋ ਸਾਰੇ ਜਣੇ ਪਲੀਜ਼ ਸਪੋਰਟ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਓ ਅਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਜਿਹੜੇ ਨਿਊ ਆਏ ਚੈਨਲ 'ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਮੈਂ ਤੁਹਾਨੂੰ ਅੰਦਰ ਵੀ ਸਾਰਾ ਦਿਖਾ ਕੇ ਲਿਆਉਂਦੀ ਹਾਂ, ਕਿਉਂਕਿ ਮੇਰੇ ਤੋਂ ਦੁਪਹਿਰੇ ਤਾਂ ਇੰਨਾ ਜ਼ਿਆਦਾ ਵਲੋਗ ਨਹੀਂ ਸ਼ੂਟ ਹੋਇਆ, ਕਿਉਂਕਿ ਫਿਰ ਉੱਥੇ ਸਾਰੇ ਜਾਣੇ ਬੈਠੇ ਹੁੰਦੇ ਆ, ਔਖਾ ਹੋ ਜਾਂਦਾ ਫਿਰ ਇੱਦਾਂ ਵਲੋਗਿੰਗ ਕਰਨੀ, ਕਿ ਮਤਲਬ ਨਹੀਂ ਕਿਸੇ ਨੂੰ ਆਉਣਾ ਪਸੰਦ ਹੁੰਦਾ। ਫਿਰ ਅਸੀਂ ਸਾਰਾ ਪਰਿਵਾਰ ਹੁਣ ਰਹਿੰਦੇ ਹੀ ਇਕੱਠੇ ਇੱਥੇ, ਅੱਗੇ ਤਾਂ ਉੱਧਰ ਹੁੰਦੇ ਸੀ। ਆਪਣੀ ਕੰਧ ਵੀ ਪਲਸਤਰ ਕਰਵਾ ਲਈ ਸੀ, ਇਹ ਅੱਜ ਹੀ ਹੋਈ ਆ ਅਤੇ ਮਸ਼ੀਨ ਵੀ ਬੜੇ ਦਿਨਾਂ ਦੀ ਇੱਥੇ ਪਈ ਆ, ਕੱਪੜਿਆਂ ਦੇ ਢੇਰ ਲੱਗੇ ਵਿੱਚ, ਅਤੇ ਕੰਧ ਅੱਜ ਪਲਸਤਰ ਕੀਤੀ ਹੈ ਮਿਸਤਰੀਆਂ ਨੇ। ਅਤੇ ਆਹ ਦੇਖੋ, ਆਪਾਂ ਇੱਥੇ ਬਾਲਿਆਂ ਦੀ ਸੈਟਿੰਗ ਕਰਕੇ ਉੱਪਰ ਬਿਸਤਰੇ ਟਿਕਾ ਦਿੱਤੇ ਆ ਅਤੇ ਪੇਟੀ ਇੱਕ ਖੁਰਲੀ ਅਤੇ ਇੱਕ ਨੀਚੇ, ਉੱਪਰ ਕੱਪੜਿਆਂ ਦੀ ਸੈਟਿੰਗ ਵਗੈਰਾ ਚੰਗੀ ਤਰ੍ਹਾਂ ਕਰ ਲਈ। ਇੱਥੇ ਦੋ ਮੰਜੇ ਡੱਠ ਜਾਂਦੇ ਆ ਬਹੁਤ ਵਧੀਆ ਤਰੀਕੇ ਨਾਲ ਅਤੇ ਪੇਟੀਆਂ ਦੇ ਨਾਲ ਹੀ ਆਪਾਂ ਇਨਵੈਟਰ ਅਤੇ ਫਰਿੱਜ ਰੱਖ ਲਈ ਹੈ। ਅਤੇ ਉਸ ਤੋਂ ਅਗਲੇ ਪਾਸੇ ਜਿਹੜੀਆਂ ਆਪਣੀਆਂ ਟੀਨਾਂ ਸੀ, ਗਾੜੀ ਤਰਪਾਲ ਪਾਤੀ। ਅੱਜ ਸਵੇਰੇ ਨਹੀਂ ਸੀ ਹੈਗੀ, ਹੁਣ ਹੈਗੀ ਆ। ਇੱਧਰ ਨੂੰ ਵੀ ਰਾਹ ਹੈਗਾ। ਇੱਥੇ ਆਪਣਾ ਦੋਨਾਂ ਬੈੱਡਾਂ 'ਤੇ ਕਿਚਨ ਦਾ ਸਮਾਨ ਟੇਕਿਆ, ਇੱਕ ਦੇ ਇੱਕ ਇੱਕ ਬੈੱਡ 'ਤੇ ਆਪਣਾ ਉਤਲੇ ਵਾਧੇ ਦਾ ਅਤੇ ਇੱਕ ਬੈੱਡ 'ਤੇ ਆਪਣਾ ਡੇਲੀ ਯੂਜ਼ ਕਰਨ ਵਾਲਾ ਸਮਾਨ ਟਿਕ ਗਿਆ ਵਾ ਬਹੁਤ ਹੀ ਵਧੀਆ ਤਰੀਕੇ ਨਾਲ। ਇਹ ਸੀ ਇਹ ਸੀ ਸਾਡਾ ਉਹ ਛੋਟਾ ਜਿਹਾ ਹੋਮ ਟੂਰ। ਅਤੇ ਸੋ ਕਿਹਨੂੰ ਕਿਹਨੂੰ ਵੀਡੀਓ ਵਧੀਆ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ।
ਮੈਂ ਨਾ ਅਸਲ ਦੇ ਵਿੱਚ ਥੱਕ ਜਾਂਦੀ ਹਾਂ, ਮੈਨੂੰ ਐਡੀਟਿੰਗ ਕਰਨੀ ਵੀ ਬਹੁਤ ਹੀ ਜ਼ਿਆਦਾ ਔਖੀ ਲੱਗਦੀ ਆ, ਪਰ ਕੋਈ ਚੱਕਰ ਨਹੀਂ ਆ, ਮੈਂ ਡੇਲੀ ਐਡੀਟਿੰਗ ਵੀ ਕਰਿਆ ਕਰੂੰ, ਵੀਡੀਓ ਵੀ ਸ਼ੂਟ ਕਰਿਆ ਕਰੂੰ ਜਿੰਨੀ ਮੇਰੇ ਤੋਂ ਹੋ ਸਕੀ। ਅਤੇ ਬਸ ਆਪਾਂ ਇੰਨੇ ਕੁ ਥਾਂ 'ਚ ਆਪਣਾ ਜਿਹੜਾ ਰੂਮ ਦਾ ਸਾਰਾ ਸਮਾਨ ਹੀ ਟਿਕਾ ਲਿਆ ਦੋਨਾਂ ਦਿਨਾਂ ਦੇ ਅੰਦਰ ਅੰਦਰ, ਅਤੇ ਵਧੀਆ ਲੱਗਾ ਵੈਸੇ। ਚਲੋ ਟਾਈਮ ਪਾਸ ਤਾਂ ਹੋਊਗਾ ਹੀ। ਚਲੋ ਦੋ ਮਹੀਨੇ, ਹੁਣ ਤਿੰਨ ਮਹੀਨੇ ਤਾਂ ਆਪਾਂ ਨੂੰ ਇੱਥੇ ਹੀ ਰਹਿ ਰਹਿਣਾ ਪੈਣਾ, ਆਪਣੀ ਸੈਟਿੰਗ ਵਗੈਰਾ ਕਰਨੀ ਪੈਣੀ ਆ। ਚਲੋ ਮਾੜੀ ਮੋਟੀ ਡੇਲੀ ਦੀ ਡੇਲੀ ਕਰੀ ਜਾਵਾਂਗੇ ਹੌਲੀ ਹੌਲੀ। ਅਤੇ ਇੱਧਰ ਬਾਹਰ ਇੱਥੇ ਅੱਜ ਕੰਧ ਪਲਸਤਰ ਹੋਈ, ਪਾਣੀ ਦਾ ਸਿਸਟਮ ਆਪਾਂ ਸਾਰਾ ਬਾਹਰ ਕੱਢ ਦਿੱਤਾ ਵਾ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ, ਟੇਕ।